Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਟਰੰਪ ਦੇ ਬਾਰੇ ਕਿ ਟਰੰਪ ਨੇ Venjuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਕਿੱਦਾਂ ਚੱਕਿਆ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸਾਰੀ ਗੱਲਬਾਤ ਸੁਣਨ ਯੋਗ ਹੈ ਤੇ ਕਿੱਦਾਂ ਕਿੱਦਾਂ ਪਲਾਨ ਬਣਾਇਆ, ਕਿਵੇਂ ਚੱਕ ਕੇ ਲਿਆਂਦਾ ਇਹਨਾਂ ਨੇ ਇਹ Venjuela ਦਾ ਰਾਸ਼ਟਰਪਤੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਉਹ ਜ਼ਰੂਰ ਕਰੋ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਕਈ ਮਹੀਨਿਆਂ ਤੱਕ ਕਹਿੰਦੇ ਅਮਰੀਕੀ ਜਾਸੂਸ ਸੀ ਜਿਹੜੇ ਇਹ Venjuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਦੀ ਹਰ ਗਤੀਵਿਧੀ ਉੱਤੇ ਨਜ਼ਰ ਰੱਖ ਰਹੇ ਸੀ ਔਰ ਇਹ ਇੱਕ ਛੋਟੀ ਟੀਮ ਸੀ ਜਿਹਦੇ 'ਚ Venjuela ਸਰਕਾਰ ਦੇ ਅੰਦਰੋਂ ਇੱਕ ਸੂਤਰ ਵੀ ਸ਼ਾਮਲ ਸੀ। ਕਹਿੰਦੇ ਘਰ ਦਾ ਭੇਤੀ ਜਿਹੜਾ ਉਹੀ ਲੰਕਾ ਢੁਆਏ ਕਰਦਾ। ਸੋ ਉੱਚ ਫੌਜੀ ਅਧਿਕਾਰੀਆਂ ਦੇ ਮੁਤਾਬਕ 63 ਸਾਲਾਂ ਦੇ ਮਾਦੁਰੋ ਕਿੱਥੇ ਸੌਂਦਾ, ਕੀ ਖਾਂਦਾ, ਕੀ ਪਹਿਨਦਾ, ਇੱਥੋਂ ਤੱਕ ਕਿ ਉਹਦੇ ਪਾਲਤੂ ਜਾਨਵਰਾਂ ਤੱਕ ਉੱਤੇ ਵੀ ਇਹ ਟੀਮ ਨਿਗਰਾਨੀ ਰੱਖ ਰਹੀ ਸੀ। ਇਹ ਤੋਂ ਬਾਅਦ ਦਸੰਬਰ ਦੀ ਸ਼ੁਰੂਆਤ 'ਚ ਆਪਰੇਸ਼ਨ ਐਬਸੋਲਿਊਟ ਰਿਜ਼ੋਲਵ ਨਾਮ ਦੇ ਇੱਕ ਮਿਸ਼ਨ ਨੂੰ ਅੰਤਿਮ ਰੂਪ ਹੈ ਜਿਹੜਾ ਇਹ ਦਿੱਤਾ ਗਿਆ। ਇਹ ਮਹੀਨਿਆਂ ਤੱਕ ਕਰੀ ਗਈ ਬਰੀਕੀ ਨਾਲ ਬਣਾਈ ਗਈ ਯੋਜਨਾ ਅਤੇ ਅਭਿਆਸ ਦਾ ਨਤੀਜਾ ਸੀ, ਜਿਹਦੇ ਤਹਿਤ ਅਮਰੀਕਾ ਦੇ ਐਲੀਟ ਸੈਨਿਕਾਂ ਨੇ ਮਾਦੁਰੋ ਦੇ ਕਰਾਕਸ ਦੇ ਵਿੱਚ ਸੁਰੱਖਿਅਤ ਟਿਕਾਣੇ ਦਾ ਡੁਪਲੀਕੇਟ ਤਿਆਰ ਕਰਕੇ ਦਾਖਲੇ ਦੇ ਰਸਤਿਆਂ ਰਾਹੀਂ ਅੰਦਰ ਜਾਣ ਦਾ ਅਭਿਆਸ ਕੀਤਾ। ਔਰ ਦੋਸਤੋ ਇਹ ਯੋਜਨਾ ਪੂਰੀ ਤਰ੍ਹਾਂ ਗੁਪਤ ਰੱਖੀ ਗਈ। ਕਾਂਗਰਸ ਨੂੰ ਪਹਿਲਾਂ ਤੋਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਨਾ ਹੀ ਉਹਦੇ ਨਾਲ ਕੋਈ ਸਲਾਹ ਕੀਤੀ ਗਈ। ਸਾਰੇ ਸਟੀਕ ਵੇਰਵੇ ਤੈਅ ਹੋ ਜਾਣ ਤੋਂ ਬਾਅਦ ਉੱਚ ਫੌਜੀ ਅਧਿਕਾਰੀਆਂ ਨੂੰ ਸਿਰਫ ਸਹੀ ਸਮੇਂ ਦੀ ਉਡੀਕ ਕਰਨੀ ਸੀ। ਇਹ ਆਪਰੇਸ਼ਨ ਸੀਤ ਯੁੱਧ ਤੋਂ, ਕੋਲਡ ਵਾਰ ਤੋਂ ਬਾਅਦ ਲਾਤੀਨੀ ਅਮਰੀਕਾ ਵਿੱਚ ਅਮਰੀਕਾ ਦਾ ਇੱਕ ਅਸਧਾਰਨ ਫੌਜੀ ਦਖਲ ਸੀਗਾ। ਔਰ ਅਧਿਕਾਰੀਆਂ ਨੇ ਸ਼ਨੀਵਾਰ ਨੂੰ ਦੱਸਿਆ ਕਿ ਉਹ ਅਚਾਨਕ ਹਮਲਾ ਕਰਨਾ ਚਾਹੁੰਦੇ ਸੀ। 4 ਦਿਨ ਪਹਿਲਾਂ ਜਦੋਂ ਟਰੰਪ ਨੇ ਇਸ ਆਪਰੇਸ਼ਨ ਨੂੰ ਮਨਜ਼ੂਰੀ ਦੇ ਦਿੱਤੀ, ਉਸੇ ਵੇਲੇ ਇਹਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਅਦ ਮਾ ਬਿਹਤਰ ਮੌਸਮ ਅਤੇ ਘੱਟ ਬੱਦਲਾਂ ਦੇ ਛਾਏ ਰਹਿਣ ਦੀ ਉਡੀਕ ਕਰਨ ਦਾ ਫੈਸਲਾ ਕਰਿਆ ਗਿਆ। ਅਮਰੀਕਾ ਦੇ ਸਭ ਤੋਂ ਵੱਡੇ ਫੌਜੀ ਅਧਿਕਾਰੀ ਜਨਰਲ ਡੈਨ ਕੇਨ ਇਹਨੇ ਸ਼ਨੀਵਾਰ ਸਵੇਰੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਕਹਿੰਦਾ ਕ੍ਰਿਸਮਸ ਅਤੇ ਨਵੇਂ ਸਾਲ ਦੇ ਦੌਰਾਨ ਅਮਰੀਕੀ ਫੌਜ ਦੀਆਂ ਔਰਤਾਂ ਅਤੇ ਬੰਦੇ ਹਫ਼ਤਿਆਂ ਤੱਕ ਪੂਰੀ ਤਿਆਰੀ ਨਾਲ ਤਾਇਨਾਤ ਰਹੇ ਔਰ ਉਹ ਧੀਰਜ ਨਾਲ ਸਹੀ ਸੰਕੇਤਾਂ ਅਤੇ ਰਾਸ਼ਟਰਪਤੀ ਦੇ ਹੁਕਮ ਦੀ ਉਡੀਕ ਕਰਦੇ ਰਹੇ। ਹੁਣ ਆਖਰਕਾਰ ਮਿਸ਼ਨ ਸ਼ੁਰੂ ਕਰਨ ਦਾ ਹੁਕਮ ਰਾਸ਼ਟਰਪਤੀ ਵੱਲੋਂ ਸ਼ੁੱਕਰਵਾਰ ਰਾਤ ਨੂੰ 10:46 ਉਸ ਅਮਰੀਕਾ ਦੇ ਹਿਸਾਬ ਤੇ ਆਇਆ।
ਔਰ ਟਰੰਪ ਨੇ ਸ਼ਨੀਵਾਰ ਨੂੰ ਰਾਤੋਂ ਰਾਤ ਹੋਈ ਕਾਰਵਾਈ ਤੋਂ ਕੁਝ ਘੰਟਿਆਂ ਬਾਅਦ ਫੌਕਸ ਐਂਡ ਟ੍ਰੈਂਡਸ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਅਸੀਂ ਇਹ 4 ਦਿਨ ਪਹਿਲਾਂ, 3 ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਕਰਨ ਵਾਲੇ ਸੀ ਤੇ ਫਿਰ ਅਚਾਨਕ ਹਾਲਾਤ ਠੀਕ ਹੋ ਗਏ ਤੇ ਅਸੀਂ ਕਹਿ ਤਾ ਵੀ ਜਾਓ ਚੱਕ ਲਿਆਓ। ਜਨਰਲ ਕੇਨ ਨੇ ਦੱਸਿਆ, ਉਹ ਕਹਿੰਦਾ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਇਹਦੀ ਸ਼ਲਾਘਾ ਕਰਦੇ ਹਾਂ, ਸ਼ੁਭ ਕਾਮਨਾਵਾਂ, ਤੁਹਾਨੂੰ ਕਾਮਯਾਬੀ ਮਿਲੇ। ਔਰ ਟਰੰਪ ਦਾ ਆਦੇਸ਼ ਕਰਾਕਸ ਵਿੱਚ ਅੱਧੀ ਰਾਤ ਤੋਂ ਕੁਝ ਪਹਿਲਾਂ ਆਇਆ, ਜਿਹਦੇ ਨਾਲ ਫੌਜ ਨੂੰ ਹਨੇਰੇ 'ਚ ਕੰਮ ਕਰਨ ਲਈ ਲਗਭਗ ਪੂਰੀ ਰਾਤ ਦਾ ਸਮਾਂ ਮਿਲ ਗਿਆ। ਇਹ ਤੋਂ ਬਾਅਦ ਜੋ ਕੁਝ ਹੋਇਆ ਉਹਨੇ ਵਾਸ਼ਿੰਗਟਨ ਅਤੇ ਦੁਨੀਆ ਭਰ ਦੇ ਕਈ ਲੋਕਾਂ ਨੂੰ ਹੈਰਾਨ ਕਰਤਾ। ਇਹ ਹਵਾ, ਜ਼ਮੀਨ ਅਤੇ ਸਮੁੰਦਰ ਮਾ ਚਲਾਇਆ ਗਿਆ ਆਪਰੇਸ਼ਨ ਸੀ ਜੋ 2 ਘੰਟੇ 20 ਮਿੰਟ 'ਚ ਪੂਰਾ ਹੋ ਗਿਆ। ਪੈਮਾਨੇ ਅਤੇ ਸਟੀਕਤਾ ਦੇ ਲਿਹਾਜ਼ ਨਾਲ ਇਹ ਮਿਸ਼ਨ ਲਗਭਗ ਬੇਮਿਸਾਲ ਸੀਗਾ। ਇਹ ਤੋਂ ਤੁਰੰਤ ਬਾਅਦ ਕਈ ਖੇਤਰੀ ਤਾਕਤਾਂ ਨੇ ਇਹਦੀ ਨਿੰਦਾ ਕਰੀ। ਬ੍ਰਾਜ਼ੀਲ ਦਾ ਰਾਸ਼ਟਰਪਤੀ ਲੂਲਾ ਦਾ ਸਿਲਵਾ ਇਹ ਕਹਿੰਦਾ ਕਿ Venjuela ਦੇ ਨੇਤਾ ਨੂੰ ਹਿੰਸਕ ਤਰੀਕੇ ਨਾਲ ਫੜਨਾ ਪੂਰੇ ਇੰਟਰਨੈਸ਼ਨਲ ਭਾਈਚਾਰੇ ਲਈ ਬੇਹੱਦ ਖਤਰਨਾਕ ਮਿਸਾਲ ਹੈ। ਹੁਣ ਟਰੰਪ ਦੇ ਵਾਈਟ ਹਾਊਸ ਦੇ ਸਿਚੁਏਸ਼ਨ ਰੂਮ ਤੋਂ ਇਸ ਮਿਸ਼ਨ ਦੀ ਨਿਗਰਾਨੀ ਨਹੀਂ ਕੀਤੀ ਗਈ। ਇਹਦੀ ਬਜਾਏ ਉਹ ਫਲੋਰੀਡਾ ਦੇ ਪਾਮ ਬੀਚ ਪਰ ਸਥਿਤ ਆਪਣੇ ਮਾਰ ਏ ਲਾਗੋ ਕਲੱਬ 'ਚ ਆਪਣੇ ਸਲਾਹਕਾਰਾਂ ਨਾਲ ਮੌਜੂਦ ਸੀਗਾ, ਜਿੱਥੇ ਉਹਨਾਂ ਨੇ CIA director John Ratcliffe ਤੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਬਹਿ ਕੇ ਆਪਰੇਸ਼ਨ ਦਾ ਲਾਈਵ ਜਿਹੜਾ ਟੈਲੀਕਾਸਟ ਇਹ ਦੇਖਿਆ। ਟਰੰਪ ਨੇ ਸ਼ਨੀਵਾਰ ਨੂੰ ਕਿਹਾ, ਉਹ ਕਹਿੰਦਾ ਇਹ ਦੇਖਣਾ ਯਕੀਨ ਤੋਂ ਪਰੇ ਸੀ, ਜੇ ਤੁਸੀਂ ਵੇਖਿਆ ਹੁੰਦਾ ਕਿ ਕੀ ਕੀ ਹੋਇਆ, ਮੇਰਾ ਮਤਲਬ ਹੈ ਕਿ ਮੈਂ ਸੱਚਮੁੱਚ ਇੱਕ ਟੀਵੀ ਸ਼ੋਅ ਵਾਂਗ ਦੇਖ ਰਿਹਾ ਸੀ ਤੇ ਜੇ ਤੁਸੀਂ ਉਹਨਾਂ ਦੀ ਰਫ਼ਤਾਰ ਅਤੇ ਹਿੰਸਾ ਵੇਖੀ ਹੁੰਦੀ ਤਾਂ ਇਹ ਵਾਕਈ ਹੈਰਾਨ ਕਰਨ ਵਾਲੀ ਸੀ। ਇਹਨਾਂ ਲੋਕਾਂ ਨੇ ਕਮਾਲ ਦਾ ਕੰਮ ਕੀਤਾ। ਉਹ ਕਹਿੰਦਾ ਪਿਛਲੇ ਕੁਝ ਕੁ ਮਹੀਨਿਆਂ ਦੌਰਾਨ ਹਜ਼ਾਰਾਂ ਅਮਰੀਕੀ ਫੌਜੀ ਇਸ ਇਲਾਕੇ 'ਚ ਤੈਨਾਤ ਕੀਤੇ ਗਏ ਸੀ। ਇੱਕ ਏਅਰਕ੍ਰਾਫਟ ਕੈਰੀਅਰ ਅਤੇ ਦਰਜਨਾਂ ਜੰਗੀ ਜਹਾਜ਼ਾਂ ਦੇ ਨਾਲ ਇਹ ਦਹਾਕਿਆਂ 'ਚ ਸਭ ਤੋਂ ਵੱਡਾ ਫੌਜੀ ਇਕੱਠ ਸੀਗਾ, ਕਿਉਂਕਿ ਰਾਸ਼ਟਰਪਤੀ ਟਰੰਪ ਨੇ ਮਾਦੂਰੋ ਉੱਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਨਾਰਕੋ ਟੈਰਰਿਜ਼ਮ ਦੇ ਇਲਜ਼ਾਮ ਲਾਏ ਤੇ ਖੇਤਰ 'ਚ ਕਥਿਤ ਤੌਰ ਤੇ ਨਸ਼ਾ ਲੈ ਕੇ ਜਾਣ ਵਾਲੀਆਂ ਦਰਜਨਾਂ ਕਿਸ਼ਤੀਆਂ ਨੂੰ ਵੀ ਤਬਾਹ ਕੀਤਾ ਸੀ। ਪਰ ਆਪਰੇਸ਼ਨ ਐਬਸੋਲਿਊਟ ਰਿਜ਼ੋਲਵ ਦੇ ਸ਼ੁਰੂਆਤੀ ਜਿਹੜੇ ਇਸ਼ਾਰੇ ਇਹ ਅਸਮਾਨ 'ਚ ਨਜ਼ਰ ਆਏ। ਅਮਰੀਕੀ ਅਧਿਕਾਰੀਆਂ ਮੁਤਾਬਕ ਬੰਬਾਰੀ ਕਰਨ ਵਾਲੇ ਲੜਾਕੂ ਜਹਾਜ਼ ਅਤੇ ਨਿਗਰਾਨੀ ਜਹਾਜ਼ਾਂ ਸਮੇਤ 150 ਤੋਂ ਵੀ ਵੱਧ ਜਹਾਜ਼ ਰਾਤ ਭਰ 'ਚ ਤੈਨਾਤ ਕੀਤੇ ਗਏ। ਟਰੰਪ ਨੇ ਫੌਕਸ ਨਿਊਜ਼ ਨਾਲ ਗੱਲ ਕੀਤੀ, ਉਹਨਾਂ ਨੂੰ ਦੱਸਿਆ, ਕਹਿੰਦਾ ਇਹ ਬਹੁਤ ਜਟਲ ਸੀ, ਔਖਾ ਸੀ, ਬੇਹੱਦ ਜਟਲ। ਪੂਰਾ ਜੰਗੀ ਅਭਿਆਸ, ਲੈਂਡਿੰਗ, ਜਹਾਜ਼ਾਂ ਦੀ ਗਿਣਤੀ, ਹਰ ਸੰਭਾਵਿਤ ਸਥਿਤੀ ਲਈ ਸਾਡੇ ਕੋਲ ਇੱਕ ਲੜਾਕੂ ਜਹਾਜ਼ ਸੀ। ਸਥਾਨਕ ਸਮੇਂ ਦੇ ਮੁਤਾਬਕ ਲਗਭਗ 2 ਵਜੇ ਕਰਾਕਸ ਵਿੱਚ ਜ਼ੋਰਦਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ ਤੇ ਸ਼ਹਿਰ ਦੇ ਉੱਪਰ ਧੂੰਏਂ ਦੇ ਗੁਬਾਰ ਉੱਠਦੇ ਦੇਖੇ ਗਏ। ਤਾਂ ਇੱਕ ਉੱਥੇ ਇਹਦਾ ਦੱਸਦੇ ਆ ਵੀ ਬਹੁਤ ਤੇਜ਼ ਆਵਾਜ਼ ਸੁਣੀ ਲੋਕਾਂ ਨੇ, ਬੜਾ ਜ਼ੋਰਦਾਰ ਧਮਾਕਾ ਜਿਹਦੇ ਨਾਲ ਸਾਰੀਆਂ ਖਿੜਕੀਆਂ ਹਿੱਲੀਆਂ। ਉਹ ਤੋਂ ਤੁਰੰਤ ਬਾਅਦ ਇੱਕ ਧੂੰਏਂ ਦਾ ਬਹੁਤ ਵੱਡਾ ਬੱਦਲ ਦਿਖਿਆ ਜਿਹਨੇ ਲਗਭਗ ਪੂਰਾ ਨਜ਼ਾਰਾ ਢੱਕ ਲਿਆ। ਪੂਰੇ ਸ਼ਹਿਰ 'ਚ ਜਹਾਜ਼ ਤੇ ਹੈਲੀਕਾਪਟਰ ਉੱਡ ਰਹੇ ਸੀਗੇ। ਥੋੜ੍ਹੀ ਦੇਰ ਵਿੱਚ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਕਈ ਵੀਡੀਓਜ਼ ਫੈਲਣ ਲੱਗੀਆਂ, ਜਿਨ੍ਹਾਂ 'ਚ ਅਸਮਾਨ 'ਚ ਕਈ ਜਹਾਜ਼ ਅਤੇ ਧਮਾਕਿਆਂ ਤੋਂ ਬਾਅਦ ਦੇ ਹਾਲਾਤ ਦਿਖਾਏ ਗਏ। ਇੱਕ ਵੀਡੀਓ ਵਿੱਚ ਹੈਲੀਕਾਪਟਰਾਂ ਦਾ ਕਾਫਲਾ ਕਰਾਕਸ ਦੇ ਉੱਪਰ ਘੱਟ ਉਚਾਈ ਤੇ ਉੱਡਦਾ ਨਜ਼ਰ ਆਇਆ, ਜਦਕਿ ਹੇਠਾਂ ਧਮਾਕਿਆਂ ਨਾਲ ਉੱਠਦਾ ਧੂੰਆਂ ਦਿਖਾਈ ਦੇ ਰਿਹਾ ਸੀ। ਇੱਕ ਚਸ਼ਮਦੀਦ ਗਵਾਹ ਡੈਨੀਏਲਾ ਇਹ ਦੱਸਦਾ, ਕਹਿੰਦਾ ਅਸੀਂ ਲਗਭਗ 1:55 ਤੇ ਧਮਾਕਿਆਂ ਦੀ ਗੂੰਜ ਤੇ ਕਰਾਕਸ ਦੇ ਉੱਪਰ ਉੱਡਦੇ ਜਹਾਜ਼ਾਂ ਦੀਆਂ ਆਵਾਜ਼ਾਂ ਨਾਲ ਜਾਗੇ। ਸਾਰਾ ਕੁਝ ਪੂਰੀ ਤਰ੍ਹਾਂ ਹਨੇਰੇ ਮਾ ਡੁੱਬ ਗਿਆ ਸੀ, ਸਿਰਫ ਨੇੜੇ ਹੋ ਰਹੇ ਧਮਾਕਿਆਂ ਦੀ ਚਮਕ ਦਿਖਾਈ ਦੇ ਰਹੀ ਸੀ। ਉਹ ਕਹਿੰਦਾ ਗੁਆਂਢੀ ਗਰੁੱਪ ਚੈਟ ਵਿੱਚ ਇੱਕ ਦੂਜੇ ਨੂੰ ਸੁਨੇਹੇ ਭੇਜ ਰਹੇ ਸਨ। ਸਭ ਉਲਝਣ ਵਿੱਚ ਸਨ, ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੋ ਕੀ ਰਿਹਾ ਤੇ ਧਮਾਕਿਆਂ ਦੇ ਕਾਰਨ ਸਾਰੇ ਡਰੇ ਹੋਏ ਸੀਗੇ। ਤਾਂ ਕਰਾਕਸ ਦੇ ਵੱਖ-ਵੱਖ ਇਲਾਕਿਆਂ 'ਚ ਧਮਾਕਿਆਂ, ਅੱਗ ਅਤੇ ਧੂੰਏਂ ਨੂੰ ਵਿਖਾਉਣ ਵਾਲੀਆਂ ਕਈ ਵੀਡੀਓ ਦੀ ਜਾਂਚ ਵੀ ਹੋਈ ਫਿਰ, ਔਰ ਇਹ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਮਰੀਕੀ ਆਪਰੇਸ਼ਨ ਦੌਰਾਨ ਕਿਹੜੀਆਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ BBC ਨੇ ਵੈਰੀਫਾਈ ਕੀਤੀਆਂ ਇਹ ਚੀਜ਼ਾਂ ਤੇ ਪੰਜ ਜਿਹੜੀਆਂ ਥਾਵਾਂ ਇਹਨਾਂ ਨੇ ਡਿਕਲੇਅਰ ਕੀਤੀਆਂ, ਜਿਨ੍ਹਾਂ 'ਚ ਜਨਰਲਿਸਮੋ ਫਰਾਂਸਿਸਕੋ ਦੇ ਮਿਰਾਂਡਾ ਏਅਰਬੇਸ, ਲਾ ਕਾਰਲੋਟਾ ਨਾਮ ਦਾ ਹਵਾਈ ਖੇਤਰ ਤੇ ਕਰਾਕਸ ਦੇ ਕੈਰੀਬੀਆਈ ਸਮੁੰਦਰ ਨਾਲ ਜੋੜਨ ਵਾਲਾ ਪੋਰਟ ਲਾ ਗੁਆਇਰਾ ਸ਼ਾਮਲ ਹੈ। ਅਧਿਕਾਰੀਆਂ ਦੇ ਮੁਤਾਬਕ ਕੁਝ ਹਵਾਈ ਹਮਲਿਆਂ 'ਚ ਫਿਰ ਏਅਰ ਡਿਫੈਂਸ ਸਿਸਟਮਾਂ ਤੇ ਹੋਰ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਟਰੰਪ ਨੇ ਇਹ ਵੀ ਇਸ਼ਾਰਾ ਦਿੱਤਾ ਕਿ ਮਿਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਮਰੀਕਾ ਨੇ ਕਰਾਕਸ ਦੀ ਬਿਜਲੀ ਅੜਾ ਦਿੱਤੀ, ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਕਰਿਆ ਕਿਵੇਂ। ਉਹ ਕਹਿੰਦਾ ਕਿ ਸਾਡੀ ਇੱਕ ਖਾਸ ਮੁਹਾਰਤ ਕਾਰਨ ਕਰਾਕਸ ਦੀ ਬਿਜਲੀ ਵੱਡੇ ਪੱਧਰ ਤੇ ਬੰਦ ਕਰ ਦਿੱਤੀ ਗਈ ਸੀ। ਉੱਥੇ ਹਨੇਰਾ ਸੀ, ਹਾਲਾਤ ਘਾਤਕ ਸੀਗੇ। ਉਹ ਕਹਿੰਦਾ ਵੀ ਉਹਨਾਂ ਨੂੰ ਪਤਾ ਸੀ ਵੀ ਅਸੀਂ ਆ ਰਹੇ ਹਾਂ। ਜਦੋਂ ਕਰਾਕਸ ਦੇ ਆਲੇ ਦੁਆਲੇ ਹਮਲਿਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ ਤਾਂ ਉਸੇ ਸਮੇਂ ਅਮਰੀਕੀ ਫੌਜੀ ਸ਼ਹਿਰ ਮਾ ਦਾਖਲ ਹੋ ਰਹੇ ਸੀਗੇ।
ਤਾਂ ਦੋਸਤੋ, ਇਹਨਾਂ 'ਚ ਐਲੀਟ ਡੈਲਟਾ ਫੋਰਸ ਦੇ ਮੈਂਬਰ ਵੀ ਸ਼ਾਮਲ ਸੀ, ਜੋ ਕਿ ਅਮਰੀਕੀ ਫੌਜ ਦੀ ਸਭ ਤੋਂ ਉੱਚੀ ਖਾਸ ਮਿਸ਼ਨ ਯੂਨਿਟ ਹੈ, ਔਰ ਉਹ ਭਾਰੀ ਹਥਿਆਰਾਂ ਨਾਲ ਲੈਸ ਸੀਗੇ ਤੇ ਨਾਲ ਇੱਕ ਬਲੋ ਟਾਰਚ ਵੀ ਲੈ ਕੇ ਗਏ ਸੀ ਤਾਂ ਜੋ ਲੋੜ ਪੈਣ ਤੇ ਮਾਦੁਰੋ ਦੇ ਸੇਫ ਹਾਊਸ ਦੇ ਧਾਤੂ ਦਰਵਾਜ਼ੇ ਕੱਟੇ ਜਾ ਸਕਣ। ਤਾਂ ਜਨਰਲ ਕੇਨ ਮੁਤਾਬਕ ਸਥਾਨਕ ਸਮੇਂ ਅਨੁਸਾਰ 2:01 ਪਰ ਹਮਲੇ ਸ਼ੁਰੂ ਹੋਣ ਤੋਂ ਕੁਝ ਹੀ ਦੇਰੀ ਬਾਅਦ ਫੌਜੀ ਮਾਦੁਰੋ ਦੇ ਟਿਕਾਣੇ ਤੇ ਪਹੁੰਚ ਗਏ। ਟਰੰਪ ਨੇ ਉਸ ਸੁਰੱਖਿਅਤ ਟਿਕਾਣੇ ਨੂੰ ਕਰਾਕਸ ਦੇ ਦਰਮਿਆਨ ਸਥਿਤ ਇੱਕ ਭਾਰੀ ਸੁਰੱਖਿਆ ਵਾਲਾ ਫੌਜੀ ਕਿਲ੍ਹਾ ਦੱਸਿਆ। ਤਾਂ ਉਹ ਕਹਿੰਦਾ ਕਿ ਉਹ ਪੂਰੀ ਤਿਆਰੀ ਨਾਲ ਬੈਠੇ ਸੀ ਤੇ ਸਾਡਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੂੰ ਪਤਾ ਸੀ ਵੀ ਅਸੀਂ ਆ ਰਹੇ ਹਾਂ। ਫੌਜੀਆਂ ਦੇ ਪਹੁੰਚਦੇ ਹੀ ਉਹਨਾਂ ਤੇ ਗੋਲੀਬਾਰੀ ਸ਼ੁਰੂ ਹੋ ਗਈ ਤੇ ਇੱਕ ਅਮਰੀਕੀ ਹੈਲੀਕਾਪਟਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਹਾਲਾਂਕਿ ਉਹ ਉਡਾਣ ਭਰਨ ਮਾ ਕਾਮਯਾਬ ਰਿਹਾ। ਜਨਰਲ ਕੇਨ ਕਹਿੰਦਾ ਮਾਦੁਰੋ ਨੂੰ ਫੜਨ ਵਾਲੀ ਟੀਮ ਉਹਨਾਂ ਦੇ ਕੈਂਪਸ ਮਾ ਉਤਰੀ ਤੇ ਤੇਜ਼ੀ, ਸਟੀਕਤਾ ਤੇ ਅਨੁਸ਼ਾਸਨ ਨਾਲ ਅੱਗੇ ਵਧੀ। ਟਰੰਪ ਕਹਿੰਦਾ ਉਹ ਸਿੱਧੇ ਅੰਦਰ ਵੜ ਗਏ ਤੇ ਉਹਨਾਂ ਥਾਵਾਂ 'ਤੇ ਵੀ ਦਾਖਲ ਹੋਏ ਜਿੱਥੇ ਦਾਖਲ ਹੋਣਾ ਆਸਾਨ ਨਹੀਂ ਸੀ, ਜਿਵੇਂ ਸਟੀਲ ਦੇ ਦਰਵਾਜ਼ੇ ਜੋ ਖਾਸ ਤੌਰ ਤੇ ਇਸੇ ਮਕਸਦ ਲਈ ਬਣਾਏ ਗਏ ਸੀਗੇ। ਔਰ ਇਸ ਆਪਰੇਸ਼ਨ ਦੌਰਾਨ ਮਾਦੁਰੋ ਦੀ ਘਰਵਾਲੀ ਸੀਲੀਆ ਫਲੋਰੈਸ, ਇਹਨੂੰ ਵੀ ਫੜਿਆ ਗਿਆ। ਆਪਰੇਸ਼ਨ ਦੇ ਦੌਰਾਨ ਵਿਦੇਸ਼ ਮੰਤਰੀ ਰੂਬੀਓ ਨੇ ਇਹ ਸੰਸਦ ਮੈਂਬਰਾਂ ਨੂੰ ਇਸ ਕਾਰਵਾਈ ਬਾਰੇ ਜਾਣਕਾਰੀ ਦੇਣੀ ਸ਼ੁਰੂ ਕੀਤੀ ਔਰ ਇਸ ਫੈਸਲੇ ਤੋਂ ਬਾਅਦ ਵਿੱਚ ਕਾਂਗਰਸ ਦੇ ਕੁਝ ਮੈਂਬਰਾਂ ਨੇ ਨਾਰਾਜ਼ਗੀ ਜ਼ਾਹਰ ਕਰੀ। ਤਾਂ ਸੀਨੇਟ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਚੱਕ ਸ਼ੂਮਰ, ਇਹਨੇ ਕਿਹਾ, ਉਹ ਕਹਿੰਦਾ ਮੈਂ ਸਾਫ਼ ਕਹਿਣਾ ਚਾਹੁੰਦਾ ਕਿ ਨਿਕੋਲਸ ਮਾਦੁਰੋ ਇੱਕ ਗੈਰ ਕਾਨੂੰਨੀ ਤਾਨਾਸ਼ਾਹ ਹੈ, ਪਰ ਕਾਂਗਰਸ ਦੀ ਮਨਜ਼ੂਰੀ ਤੋਂ ਬਿਨਾਂ ਅਤੇ ਅੱਗੇ ਕੀ ਹੋਵੇਗਾ ਇਹਦੀ ਕੋਈ ਭਰੋਸੇਯੋਗ ਯੋਜਨਾ ਬਣਾਏ ਬਿਨਾਂ ਫੌਜੀ ਕਾਰਵਾਈ ਸ਼ੁਰੂ ਕਰਨਾ ਲਾਪਰਵਾਹੀ ਹੈ। ਸ਼ਨੀਵਾਰ ਨੂੰ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹਦੇ ਮਾ ਰੂਬੀਓ ਕਹਿੰਦਾ ਕਿ ਜੇ ਕਾਂਗਰਸ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਂਦੀ ਤਾਂ ਮਿਸ਼ਨ ਖਤਰੇ 'ਚ ਪੈ ਸਕਦਾ ਸੀ। ਟਰੰਪ ਨੇ ਜੋੜਿਆ, ਕਾਂਗਰਸ ਵਿੱਚ ਜਾਣਕਾਰੀ ਲੀਕ ਹੋਣ ਦਾ ਖਤਰਾ ਰਹਿੰਦਾ ਹੈ ਤੇ ਇਹ ਚੰਗਾ ਨਹੀਂ ਰਹਿਣਾ ਸੀ ਕਹਿੰਦਾ। ਤਾਂ ਨਿਕੋਲਸ ਮਾਦੁਰੋ ਨੇ ਹਾਲ ਦੇ ਮਹੀਨਿਆਂ 'ਚ ਕਿਊਬਾ ਦੇ ਅੰਗ ਰੱਖਿਅਕਾਂ ਤੇ ਆਪਣੀ ਨਿਰਭਰਤਾ ਵਧਾ ਲਈ ਸੀਗੀ। ਤਾਂ ਟਰੰਪ ਦੇ ਮੁਤਾਬਕ ਜਦੋਂ ਐਲੀਟ ਅਮਰੀਕੀ ਫੌਜੀ ਮਾਦੁਰੋ ਦੇ ਕੈਂਪਸ ਦੇ ਵਿੱਚ ਦਾਖਲ ਹੋ ਰਹੇ ਸੀ, ਉਸ ਸਮੇਂ Venjuela ਦੇ ਰਾਸ਼ਟਰਪਤੀ ਇੱਕ ਸੁਰੱਖਿਅਤ ਕਮਰੇ ਵੱਲ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਕਹਿੰਦਾ ਕਿ ਉਹ ਇੱਕ ਸੁਰੱਖਿਅਤ ਥਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਸੀ ਜੋ ਅਸਲ 'ਚ ਸੁਰੱਖਿਅਤ ਹੈ ਨਹੀਂ ਸੀ, ਕਿਉਂਕਿ ਅਸੀਂ ਲਗਭਗ 47 ਸਕਿੰਟਾਂ 'ਚ ਕਹਿੰਦਾ ਉਹ ਦਰਵਾਜ਼ੇ ਨੂੰ ਉਡਾ ਦਿੰਦੇ। ਉਹ ਕਹਿੰਦਾ ਉਹ ਦਰਵਾਜ਼ੇ ਤੱਕ ਪਹੁੰਚ ਗਿਆ ਪਰ ਉਹਨੂੰ ਬੰਦ ਨਹੀਂ ਕਰ ਸਕਿਆ। ਉਹਨਾਂ ਨੂੰ ਇੰਨੀ ਤੇਜ਼ੀ ਨਾਲ ਘੇਰਿਆ ਕਹਿੰਦਾ ਕਿ ਉਸ ਕਮਰੇ 'ਚ ਦਾਖਲ ਹੀ ਨਹੀਂ ਹੋ ਸਕਿਆ। ਜਦ ਉਹਨੂੰ ਪੁੱਛਿਆ ਕਿ ਜੇ ਗ੍ਰਿਫਤਾਰੀ ਦਾ ਵਿਰੋਧ ਹੁੰਦਾ ਤਾਂ ਕੀ ਅਮਰੀਕਾ ਮਾਦੁਰੋ ਨੂੰ ਮਾਰ ਸਕਦੀ ਸੀ, ਤਾਂ ਟਰੰਪ ਨੇ ਕਿਹਾ ਵੀ ਇੱਦਾਂ ਹੋ ਸਕਦਾ ਸੀ।
ਉਹ ਕਹਿੰਦਾ ਅਮਰੀਕੀ ਪੱਖ ਦੇ ਇੱਕ ਦੋ ਲੋਕ ਜ਼ਖਮੀ ਹੋਏ, ਪਰ ਕਿਸੇ ਵੀ ਫੌਜੀ ਦੀ ਮੌਤ ਨਹੀਂ ਹੋਈ। ਉਧਰ Venjuela ਦੇ ਅਧਿਕਾਰੀਆਂ ਨੇ ਕਿਸੇ ਵੀ ਮੌਤ ਦੀ ਪੁਸ਼ਟੀ ਨਹੀਂ ਕਰੀ। ਇਹ ਤੋਂ ਪਹਿਲਾਂ ਅਮਰੀਕਾ ਨੇ ਮਾਦੁਰੋ ਦੀ ਗ੍ਰਿਫਤਾਰੀ 'ਚ ਮਦਦ ਕਰਨ ਵਾਲੀ ਜਾਣਕਾਰੀ ਦੇਣ ਵਾਲੇ ਲਈ 5 ਕਰੋੜ ਡਾਲਰ ਦਾ ਇਨਾਮ ਵੀ ਰੱਖਿਆ ਹੋਇਆ ਸੀਗਾ। ਪਰ ਸ਼ਨੀਵਾਰ ਸਵੇਰੇ ਸਥਾਨਕ ਸਮੇਂ ਦੇ ਮੁਤਾਬਕ 4:20 ਤੱਕ ਮਾਦੁਰੋ ਤੇ ਉਹਦੀ ਘਰਵਾਲੀ ਅਮਰੀਕੀ ਨਿਆਂ ਮੰਤਰਾਲੇ ਦੀ ਹਿਰਾਸਤ ਵਿੱਚ ਸੀਗੇ ਤੇ ਉਹਨਾਂ ਨੂੰ ਲੈ ਕੇ ਹੈਲੀਕਾਪਟਰ Venjuela ਦੀ ਸਰਹੱਦ ਤੋਂ ਬਾਹਰ ਨਿਕਲ ਰਹੇ ਸੀ। ਮਾਦੁਰੋ ਤੇ ਉਹਦੀ ਘਰਵਾਲੀ ਨੂੰ ਨਿਊਯਾਰਕ ਲਿਆਂਦਾ ਜਾ ਰਿਹਾ ਸੀ, ਜਿੱਥੇ ਉਹਨਾਂ ਖਿਲਾਫ ਅਪਰਾਧਿਕ ਮੁਕੱਦਮੇ ਚੱਲਣ ਦੀ ਉਮੀਦ ਹੈ। ਲਗਭਗ 1 ਘੰਟੇ ਬਾਅਦ ਫਿਰ ਟਰੰਪ ਨੇ ਦੁਨੀਆ ਨੂੰ ਉਹਦੇ ਫੜੇ ਜਾਣ ਦੀ ਖਬਰ ਦਿੱਤੀ। ਉਹ ਕਹਿੰਦਾ ਮਾਦੁਰੋ ਤੇ ਉਹਦੀ ਘਰਵਾਲੀ ਨੂੰ ਛੇਤੀ ਹੀ ਅਮਰੀਕੀ ਨਿਆਂ ਪ੍ਰਣਾਲੀ ਦੀ ਪੂਰੀ ਤਾਕਤ ਦਾ ਸਾਹਮਣਾ ਕਰਨਾ ਪਊਗਾ, ਛੱਡਣਾ ਨਹੀਂ ਇਹਨਾਂ ਨੇ ਜਿੱਥੇ ਤੱਕ ਲੱਗਦਾ ਹੈ। ਸੋ ਖੈਰ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ, ਕਿੱਦਾਂ Venjuela ਦਾ ਰਾਸ਼ਟਰਪਤੀ ਮਾਦੁਰੋ ਚੱਕਿਆ ਇਹਨਾਂ ਨੇ। ਔਰ ਮਿਲਦੇ ਹੁਣ ਆਪਾਂ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।